ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਘਰ ਦੇ ਸਾਥ ਜੀ ਬੇਨਤੀ ਕੀਤੀ ਜਾਂਦੀ ਆ ਕਿ ਪ੍ਰਸ਼ਾਸਨ ਵੱਲੋਂ ਬੇਨਤੀ ਆ ਕਿ ਜੋ ਸੁਭਰਾ ਪਿੰਡ ਦੇ ਲਾਗੇ ਦਰਿਆ ਦੇ ਲਾਗੇ ਜਿਹੜੀਆਂ ਤੇ ਘਰ ਰਹਿੰਦੀਆਂ ਆ ਜੱਜ ਜਿਹੜੇ ਲੋਕ ਰਹਿੰਦੇ ਆ ਉਹਨਾਂ ਨੂੰ ਬੇਨਤੀ ਆ ਕਿ ਹੜਾਰ ਹੋ ਕੇ ਰੱਖ ਰਿਆ ਹੋਇਆ ਪਾਣੀ ਬਹੁਤ ਆ ਰਿਹਾ ਦਰਿਆ ਵਿੱਚ ਇਸ ਤੋਂ ਬੁੱਕ ਰੱਖਦੇ ਹੋਇਆ ਉਹ ਤੁਆਪਰੇ ਪਰਿਵਾਰਾਂ ਲੈ ਕੇ ਮਾੜਾ ਕਰੂ ਕੱਢ ਕੇ ਕਿਹ ਸੁਰੱਖਿਆਤ ਥਾਵਾਂ ਤੇ ਪਾਣੀ ਉਪਰ ਪਿੰਡ ਵਿੱਚ ਆ ਜਾਣਾ ਜਾਂ ਜਿੱਥੇ ਜਿੱਥੇ ਕੈਂਪ ਭਰੇ ਹ ਉਹਨਾਂ ਥਾਵਾਂ ਤੇ ਉਹ ਆ ਜਾਣਾ ਕਿਉਂਕਿ ਬਹੁਤ ਹੀ ਜ਼ਰੂਰੀ ਹੁਕਮ ਆਇਆ ਪ੍ਰਸ਼ਾਸਨ ਵੱਲੋਂ ਅਤੇ ਜਿਹੜਾ ਉਹ ਕਾਲਪਨ ਨਹੀਂ ਮੰਨਦਾ ਉਹ ਪ੍ਰਸ਼ਾਸਨ ਉਹਦੀ ਪਾਈ ਜ਼ਿੰਮੇਵਾਰ ਨਹੀਂ ਹੋਵੇਗਾ ਇਸ ਕਰਕੇ ਪਾਣੀ ਨੂੰ ਬੁੱਕ ਰੱਖਦੇ ਹੋਇਆ ਹਰਾ ਦੀ ਮਾਤ ਨੂੰ ਬੁੱਕ ਰੱਖਦੇ ਹੋਇਆ ਪ੍ਰਸ਼ਾਸਨ ਵੱਲੋਂ ਸਾਰੇ ਸੁਭਾਗੀ ਇਲਾਕੇ ਜੋ ਬਾਂਦੇ ਲਾਗੇ ਬੈਕਾਂ ਉਹਨਾਂ ਨੂੰ ਬੇਨਤੀ ਆ ਉਹ ਆਪੋ ਆਪਣੇ ਪਰਿਵਾਰਾਂ ਸਨੇਤ ਮਾਂ ਅੰਦਰ ਦੇ ਸਨੇਤ ਕੇ ਸੁਰੱਖਿਅਤ ਥਾਂ ਤੇ ਪਾਈ ਉਹ ਆ ਜਾਣ ਵਾਹਿਬ ਜੀ ਦਾ ਸਾਥਕ ਵਾਹਿਬ ਜੀ ਕੀ ਫਤਿਹ ਨਿਰਮਲ ਸਿੰਘ ਚੌਕੀ ਇੰਚਾਰਜ ਸਭਰਾ ਬਾਅ ਹਕਮ ਮਾਂਜੋਗ ਡੀਸੀ ਤਰਨਤਾਰਨ ਸਾਹਿਬ ਅਤੇ ਐਸਐਸਪੀ ਸਾਹਿਬ ਤਰਨਤਾਰਨ ਅਤੇ ਡੀਐਸਪੀ ਪੱਟੀ ਤੇ ਮੁਖਪਸਰ थाना ਪੱਟੀ सदर ਤੇ ਬੇਨਤੀ ਕੀਤੀ ਜਾਂਦੀ ਆ ਕਿ ਇਲਾਕੇ ਦੇ ਮੇਰੀ ਚੌਕੀ ਦੇ ਜੁਲੇ ਵੀ ਪਿੰਡ ਲੱਗਦੇ ਆ ਉਹਨਾਂ ਵਿੱਚ ਪਿੰਡ ਫੁੱਲਾਵਾਲੀ ਪਿੰਡ ਸਭਰਾ ਅਤੇ ਇਸ ਤੋਂ ਇਲਾਵਾ ਇਹ ਢੂਮੀ ਵਾਲਾ ਸੀਤਮਾਈ ਚੁਕੀਆਂ ਅਤੇ ਕੋਟ ਬੁੱਢਾ ਅਤੇ ਗਦਾਈਕੇ ਇਸ ਤੋਂ ਇਲਾਵਾ ਪਿੰਡ ਜੱਲੋਕੇ ਉਰਲਾ ਤੇ ਜਲੋਕੇ ਪਾਰਲਾ ਇਹ ਸਾਰਿਆਂ ਨੂੰ ਨਗਰ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਘੜਾਂ ਦੀ ਜੋ ਦਰਿਆ ਵਿੱਚ ਪਾਣੀ ਤੇਜ਼ੀ ਨਾਲ ਆ ਰਿਹਾ ਉਸ ਨੂੰ ਮੱਧਿਆ ਨਜ਼ਰ ਰੱਖਦੇ ਹੋਏ ਮਾਦੋਬ ਡੀਸੀ ਸਾਹਿਬ ਨੇ ਇਲਾਕੇ ਰੈਡ ਅਲਰਟ ਕੀਤਾ ਹੋਇਆ ਵਾ ਇਸ ਲਈ ਮੇਰੇ ਇਲਾਕੇ ਦੇ ਜਿੰਨੇ ਵੀ ਹੈਗੇ ਆ ਨਿਵਾਸੀ ਆ ਉਹ ਆਪਣਾ ਸਮਾਨ ਕਿਸੇ ਸਖੇ ਜਗ੍ਹਾ ਤੇ ਲੈ ਜਾਣ ਅਤੇ ਆਪਣੇ ਬੱਚਿਆਂ ਨੂੰ ਕਿਸੇ ਸਖੇ ਜਗ੍ਹਾ ਤੇ ਲੈ ਜਾਣ ਆਕੇ ਕੋਈ ਵੀ ਜੇ ਕਿਸੇ ਦਾ ਵੀ ਨੁਕਸਾਨ ਨਾ ਹੋ ਸਕੇ ਅਤੇ ਜੇਕਰ ਕੋਈ ਅਜਾ ਕਰਣ ਤੋਂ ਮਨਾ ਕਰਦਾ ਜਾਂ ਨਹੀਂ ਕਰਦਾ ਤਾਂ ਉਹ ਆਪਣੇ ਜਿਹੜਾ ਵਾ ਨੁਕਸਾਨ ਦਾ ਖੁਦ ਜ਼ਿੰਮੇਵਾਰ ਹੋਗਾ ਫਿਰ ਦੁਬਾਰਾ ਬੇਨਤੀ ਕੀਤੀ ਜਾਂਦੀ ਆ ਕਿ ਜਿੰਨੇ ਵੀ ਮੇਰੇ ਇਲਾਕੇ ਦੇ ਪ੍ਰਭਾਵਿਤ ਪਿੰਡ ਆ ਉਹ ਸਾਰੇ ਵਿਅਕਤੀ ਆ ਜਾਂ ਬਸਨੀਕ ਆ ਉਹ ਇਲਾਕੇ ਆਪਣੇ ਦੇ ਬੇਕਾਂ ਦੇ ਡੇਰਿਆਂ ਤੋਂ ਬਾਹਰ ਆਣ ਕੇ ਕਹੇ ਉੱਚੀ ਜਗ੍ਹਾ ਤੇ ਆ ਜਾਵਾਂ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਘਰ ਦੀ ਸਾਬ ਜੀ ਬੇਨਤੀ ਕੀਤੀ ਜਾਂਦੀ ਆ ਕਿ ਪ੍ਰਸ਼ਾਸਨ ਵੱਲੋਂ ਬੇਨਤੀ ਆ ਕਿ ਜੋ ਸੁਭਰਾ ਪਿੰਡ ਦੇ ਲਾਗੇ ਦਰਿਆ ਦੇ ਲਾਗੇ ਜਿੱਥੀਆਂ ਤੇ ਘਰ ਰਹਿੰਦੀਆਂ ਆ ਜਾਂ ਜਿਹੜੇ ਲੋਕ ਰਹਿੰਦੇ ਆ ਉਹਨਾਂ ਨੂੰ ਬੇਨਤੀ ਆ ਕਿ ਹਰ ਆਰ ਬੁੱਕ ਰੱਖਦੇ ਹੋਇਆ ਪਾਣੀ ਬਹੁਤ ਆ ਰਿਹਾ ਦਰਿਆ ਵਿੱਚ ਇਸ ਤੋਂ ਬੁੱਕ ਰੱਖਦੇ ਹੋਇਆ ਉਹ ਆਪ ਕੋ ਆਪਣੇ ਪਰਿਵਾਰਾਂ ਨੂੰ ਲੈ ਕੇ ਮਾਲ ਨੰਦਰੋਂ ਕੱਢ ਕੇ ਕਿ ਸੁਰੱਖਿਆਤ ਥਾਵਾਂ ਤੇ 5 ਨੂਬਰ ਪਿੰਡ ਵਿੱਚ ਆਜਾਣਾ ਜਾ ਜਿੱਥੇ ਜਿੱਥੇ ਕੈਂਪ ਭਰੇ ਆ ਉਹਨਾਂ ਥਾਵਾਂ ਤੇ ਆਵਾਜਣਾ ਕਿਉਂਕਿ ਬਹੁਤ ਹੀ ਜ਼ਰੂਰੀ ਹੁਕਮ ਆ ਪ੍ਰਸ਼ਾਸਨ ਵੱਲੋਂ ਅਤੇ ਜਿਹੜਾ ਉਹ ਕੱਲੋਂ ਨਹੀਂ ਮੰਨਦਾ ਉਹ ਪ੍ਰਸ਼ਾਸਨੋਂ ਦੇ ਭਾਈ ਜ਼ਿੰਮੇਵਾਰ ਨਹੀਂ ਹੋਵੇਗਾ ਇਸ ਕਰਕੇ ਫਾਰੀ ਨੂੰ ਉਹ ਪ੍ਰਸ਼ਾਸਨ ਹਰਾ ਦੀ ਮਾਰ ਤੋਂ ਮੁਕਤ ਰਹਿਣਾ ਹੋਇਆ ਪ੍ਰਸ਼ਾਸਨ ਵੱਲੋਂ ਸਾਰੇ ਸੁਭਾਗੀ ਇਲਾਕੇ जो बंधे लागे गए पर उन्होंने बेनती आवर समेत मा डर समेत के सुरक्षियत थाना पाई आ जा वाह जी का खालसा वाहू जी की फतेह